ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਸ ਟੀਵੀ ਦੇ ਵਿੱਚ ਤੁਹਾਡਾ ਸਵਾਗਤ ਹੈ ਅੱਜ ਅਸੀਂ ਕੈਲੀਫੋਰਨੀਆ ਦੇ ਵਿੱਚ ਬਸੰਤ ਪੰਚਮੀ ਦੇ ਮੇਲੇ ਤੇ ਆਏ ਹਾਂ ਤੁਸੀਂ ਲੋਕਾਂ ਦਾ ਇਕੱਠ ਠਾਠਾ ਮਾਰਦਾ ਦੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਵੇਗਾ ਵੀ ਅਸੀਂ ਇੱਥੇ ਅੱਜ ਕਿਸ ਲਈ ਆਏ ਹਾਂ ਇਹ ਸੁਣ ਲੈਣੇ ਆ ਜਾਓ ਭਾਈ ਕਿਵੇਂ ਹੈ ਭਾਈ ਆਹ ਦੇਖੋ ਕਿੰਨੇ ਪਤੰਗ ਰਾਣ ਕਿਹੜਾ ਉਡਾਣਾ ਪਤੰਗ ਹੁਣ ਕਿਹੜਾ ਕਲਰ ਉਡਾਣਾ ਆ ਬਲੂ ਵਾਲਾ ਠੀਕ ਆ ਆ ਬਲੂ ਰਾਣ ਨਾ ਫੜ ਜਾਣੇ ਆ ਇਹ ਆ ਸੋਨਾ ਰਾਣ yellow ਵਾਲਾ ਚਲਾ ਉਡਾਣੇ ਫਲਾਵਰ ਬਣ ਗਿਆ ਬਈ ਆ ਦੇਖੋ ਡੋਰ ਆ ਮਹंगाई ਗੁਜਰਾਤ ਤੋਂ ਇਹ ਮੁੰਡਾ ਕਹਿੰਦਾ ਵੀ ਭਗਵਾਨ ਦਾਸ ਭੰਡਾਰ ਦੀ ਸਭ ਤੋਂ ਜ਼ਿਆਦਾ ਜਿਹੜੀ ਆ ਫੇਮਸ ਆ ਸੂਰਤੀ ਦੀ ਆ ਜਿਹਦੇ ਹੱਥ ਚ ਵੀ ਦੇਖੀ ਆ ਆਹ ਪਿੰਕ ਕਲਰ ਦੀ ਆ ਕਹਿੰਦਾ ਉੱਪਰ ਜਾ ਕੇ ਪਿੰਕ ਦਿਖਦੀ ਨਹੀਂ ਤਾਂ ਕਰਕੇ ਲੋਕੀ ਪਿੰਕ ਜ਼ਿਆਦਾ ਚਲਾਉਂਦੇ ਆ ਰੈਨ ਉਹ ਦੇਖ ਉਹ ਸੱਪ ਵਾਲਾ ਪਤੰਗ ਆਹ ਦੇਖੋ ਯਾਰ ਪਤੰਗ ਰੈਨ ਉਹ ਦੇਖ ਸਨੇਕ ਯੂ ਲਾਈਕ ਇਟ ਇਹ ਕੈਲੀਫੋਰਨੀਆ ਦੇ ਵਿੱਚ ਪ੍ਰੋਗਰਾਮ ਕਰ ਰਹੇ ਆ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਵੀ ਲੋਕਾਂ ਨੇ ਆਪਣਾ ਕਲਚਰ ਸਾਂਭਿਆ ਹੋਇਆ ਵਿਦੇਸ਼ਾਂ ਦੇ ਵਿੱਚ ਵੀ ਅੱਜ ਜੋ ਸ਼ੌਂਕ ਉਨਾ ਹੀ ਆ ਜਿੰਨਾ ਬਚਪਨ ਦੇ ਵਿੱਚ ਸੀਗਾ ਕਮਾਲ ਘਟੋ ਘਟ 3-4000 ਬੰਦਾ ਹੋਣਾ ਇੱਥੇ ਮੋਸਟਲੀ ਗੁਜਰਾਤੀ ਕਮਿਊਨਿਟੀ ਆ ਗੁਜਰਾਤੀ ਕਮਿਊਨਿਟੀ ਨੇ ਇਹ ਪ੍ਰੋਗਰਾਮ ਔਰ ਆਰਗੇਨਾਈਜ਼ ਕੀਤਾ ਇੱਕ ਦੋ ਬੰਦਿਆਂ ਨਾਲ ਗੱਲ ਵੀ ਹੋਈ ਆ ਉਹ ਕਹਿੰਦੇ ਗੁਜਰਾਤ ਦੇ ਵਿੱਚ ਬਹੁਤ ਜ਼ਿਆਦਾ ਇਹ ਪਤੰਗਬਾਜ਼ੀ ਦਾ ਮਨਾਇਆ ਜਾਂਦਾ ਆਪਾਂ ਤੁਹਾਨੂੰ ਦਿਖਾਉਂਦੇ ਆ ਰੌਣਕ ਵਾਕੀ ਅੰਤ ਤੱਕ ਦੇਖਿਓ ਵੀਡੀਓ आपका कौन सा है ब्लू वाला भाई इंडिया में भी उड़ाते थे अरे पक्का इंडिया में बहुत हर बार हर साल हर साल हाँ हम लोग भी नहीं करते

आ, हाँ हमारे भी वहाँ कांच से वो करते हैं वो वो, लगा दो पोल के लगा दो वो वाइट कलर का लेके ना ना एक हाँ, दो दिन पहले उसको कांच से वो विज्वल, न, कांच से से करते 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 हैं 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 और में सिर्फ यूजुअली लेकिन हमारे पे पूरा बहुत, अच्छा, बहुत अच्छा पर ये जो ये फिरकी का स्टैंड बहुत अच्छा है ये नेचुरल स्टैंड है

ये, ये गुजरात में बहुत फेमस है। या वो की है, वो फेमस है। सूरत में होती है वहाँ से वो बढ़िया मुझे नहीं पता, है। पता था गुजरात में भी इतना फेमस है पतंग बहुत है हमारे पंजाब में भी बहुत फेमस कैसे कहते थे ना तो लाइक सुबह पाँच बजे चले जाते हमारा भी ऐसा ही है तो सन भी नहीं आ रहा है वहाँ पे चले जाते लोग छतों से गिरते थे पूरा पूरा दिन वहाँ पे, दिन वो पे पे छत ही रहते रहे ऊपर पर इसको क्या बोलते हैं उतरन उतरा है। वहाँ पे उतरन बोलते उतारण उतराय उतारण गुजर में वो दो दिन की होती है दो दिन होती है उसका मतलब क्या फेस्टिवल है वही फेस्टिवल है अच्छा उसका नाम ही अलग अलग हमारे बसंत पंचमी बोलते हैं हर स्टेट में अलग अलग नाम पर आई थिंक पंजाब और गुजरात में ही सबसे ज्यादा फेमस है राइट और किसी स्टेट में नहीं है महाराष्ट्र में साउथ साइड महाराष्ट्र में तो वो है महाराष्ट्र में महाराष्ट्र में, में यार ये सब और साउथ साउथ साइड थोड़ा थोड़ा है ये पर ये सभी की जो ज्यादातर डोर है ये पिंक कलर की है ये क्या वो नहीं ओ। आती है बस हमने मंगवाई है अलग अलग कलर भी आती है भैया मुंडे का स्टैंड देखो कितने फिरकी की बसाई ने हाँ भाई उड़ नहीं रही आज हवा ही नहीं है हवा ही नहीं है गर्मी हो गया राइट कितने पतंग काटे 加ਢਦੇ 15 15 20 पक्का अभी काट करिएगा और कटवाए कितने दो दो तीन कट आ देखो यार आ ब्रांड है भगवान पतंग भंडार सुरती हां गुजरात ਦਾ ਹੈ ਪਰ ਇੱਥੇ ਸ਼ਿਵਜੀ ਮਹਾਰਾਜ ਦੀ ਫੋਟੋ ਲਾਈ ਹੋਈ ਆ ਤੇ ਲੋਕੀ ਨੂੰ ਇੰਦਾ ਹੀ ਸਿੱਟੀ ਜਾਂਦੇ ਆ ਖਾਣ ਦੇ ਸਟਾਲ ਲੱਗੇ ਹੋਏ ਨੇ वड़ा पाव वगैरह सब कुछ thank you ਸਾਰੇ ਅਸਮਾਨ 'ਚ ਦੇਖੋ ਪਤੰਗ ਹੀ ਪਤੰਗ ਐ ਇਦਾਂ ਲੱਗਦਾ ਹੀ ਨਹੀਂ ਵੀ ਇਹ ਅਮਰੀਕਾ ਐ ਇਦਾਂ ਲੱਗਦਾ ਵੀ ਇੰਡੀਆ ਦੀ ਕਿਸੇ ਸਟੇਟ ਦੇ ਵਿੱਚ ਲੋਕੀ ਉਡਾ ਰਹੇ ਆਂ ਅਲੱਗ-ਅਲੱਗ ਸਟੇਟਾਂ ਤੋਂ ਮੂਵ ਹੋ ਕੇ ਲੋਕੀ ਇੱਥੇ ਆਏ ਹੋਏ ਆਂ ਇੰਡੀਆ ਤੋਂ ਰਾਇਨ ਆਪਣੀ ਕਿਹੜੀ ਆ ਆਪਣੀ ਕਿਹੜੀ ਪਤੰਗ ਹਾਟ ਵਾਲੀ ਓਕੇ ਰਾਇਨ ਲੈ ਰਿਹਾ ਪਤੰਗ ਦੇ ਨਜ਼ਾਰੇ ਰਾਇਨ ਮਜ਼ਾ ਆ ਰਿਹਾ ਬਹੁਤ ਕਿੰਨਾ ਕੁ ਬਹੁਤ ਉਤਾਰ ਕਾ ਨੂੰ ਰਿਹਾ ਫਿਰਦਾ ਆਪਣਾ ਪਤੰਗ ਪਰ 11 ਕਲਰ ਦੀ ਆਹ ਦੇਖੋ ਆ ਆ ਆਪਣੀ ਆ ਫਿਰਦੀ ਆਪਣੀ ਰਾਂਚ ਚੱਕਰੇ ਉੱਪਰ ਖਿੱਚਦੇ ਉੱਪਰ ਖਿੱਚ ਉੱਪਰ ਆਈਪੋ ਕਰਦੇ ਆਈਪੋ ਕਰਦੇ ਆਈਪੋ ਕਰਦੇ ਕੱਟਦੇ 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 ਖਿੱਚਦੇ ਕਿੰਨੇ ਕਿੰਨੇ ਖਿੱਚਦੇ ਖਿੱਚਦੇ ਉਹ ਆਈਪੋ ਹੋ ਗਿਆ ਜੀ ਚੱਕ ਲੈ ਉਹ ਪਤੰਗਾ ਤੁਸੀਂ ਦੇਖ ਰਹੇ ਹੋਵੋਗੇ ਉਹ ਤਾਰਾਂ ਦੇ ਵਿੱਚ ਫਸਿਆ ਬਿਜਲੀ ਦੀ ਤਾਰਾਂ ਦੇ ਵਿੱਚ ਮੇਨ ਲਾਈਨ ਜਿਹੜੀ ਹੁੰਦੀ ਆ ਉਹਦੇ ਵਿੱਚ ਫਸਿਆ ਤੇ ਉਹਦੇ ਕਾਰਨ 12 ਸਪਾਰਕ ਹੋ ਗਈਆਂ ਤੇ ਪੁਲਿਸ ਵਾਲੇ ਆ ਗਏ ਆ ਉਹ ਕਹਿੰਦੇ ਵੀ ਇਹ ਪ੍ਰੋਗਰਾਮ ਨੂੰ ਬੰਦ ਕਰੋ ਨਹੀਂ ਤਾਂ ਫਿਰ ਅਸੀਂ ਆਪਣੇ ਹਿਸਾਬ ਨਾਲ ਬੰਦ ਕਰਾਵਾਂਗੇ ਉਹ ਮੇਨ ਤਾਰਾਂ ਸ਼ਾਰਟ ਹੋ ਗਈਆਂ ਉਹ ਦੇਖੋ ਤੁਸੀਂ ਤਦੰਗਾ ਕੱਟ ਕੇ ਉਹ ਤਾਰਾਂ ਦੇ ਵਿੱਚ ਫਸ ਗਏ ਆ ਪ੍ਰੋਗਰਾਮ ਬੰਦ ਹੋਣ ਦਾ ਟਾਈਮ ਸੀਗਾ 4 ਵਜੇ ਪਰ 1 ਘੰਟਾ ਪਹਿਲਾਂ ਹੀ ਉਹਨਾਂ ਨੇ कहता भी बंद करो उन्हें खाली करो पार कई लोग की हजे भी उड़ाई जाते हैं अभी ऐसा किया कि वो आ, इवेंट है हमारी पावर की लाइन है राइट तो वहाँ पे कुछ हमने सुना था कैसा हुआ की वो पतंग वहाँ पे चला तो गया है और ब्लास्ट हुआ था थोड़ा। तो अच्छा वो। तो so, वहाँ पे वो पूरी लाइन शट डाउन हो गई है उस एरिया की बिजली चली है। तो कैसा हुआ कि पुलिस आए हैं और उसने बोला कि क्या ऑनर कौन है और ऑनर से बात की ऑर्गेनाइजर और और, या या एंड इवेंट शट डाउन किया है बोला अभी शट डाउन करने का

ਬਾਦ ਆਮਾਰੇ ਜੋ ਇਵੈਂਟ ਹੈ ਯਹਾਂ ਤੇ ਹਮ ਹਰ ਵਾਰ ਇਅਰ ਆਤੇ ਹਰ ਸਾਲ ਆਉਂਦੇ ਆ ਮੈਂ ਪਹਿਲੀ ਵਾਰ ਆਇਆ ਹਾਂ ਮੈਂ ਪਬਲਿਕ ਜ਼ਿਆਦਾ ਹੁੰਦੀ ਹੈ ਤਾਂ ਮਜ਼ਾ ਆਉਂਦੀ ਹੈ ਥੋੜੀ ਹਾਂ ਪਬਲਿਕ ਬਹੁਤ ਜ਼ਿਆਦਾ ਹੈ ਯੈਸ ਪ੍ਰੋਗਰਾਮ ਬੰਦ ਕਰਾਤਾ ਪੁਲਿਸ ਆ ਗਈ ਪਿੰਦੇ ਬੰਦ ਕਰਕੇ ਚਲੋ ਘਰਾਂ ਨੂੰ ਆਪਦੇ ਤੇ ਅਸੀਂ ਵੀ ਹੁਣ ਆਪਦੇ ਘਰਾਂ ਨੂੰ ਚੱਲੇ ਆਂ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਥੈਂਕ ਯੂ